ਪਿਆਰੀ ਸਾਧ ਸੰਗਤ ਜੀ, ਤੁਹਾਡਾ ਦਾਸ ਅੱਜ ਦੱਸੇਗਾ ਕਿ ਬੁੱਲ੍ਹੇ ਸ਼ਾਹ ਜੀ ਨੇ ਕਿਵੇਂ ਇੱਕ ਗਰੀਬ ਔਰਤ ਨੂੰ ਕਿਸੇ ਮੁਸਲਮਾਨ ਹਾਕਮ ਕੋਲੋਂ ਛਡਾਇਆ। ਸੋ ਪਿਆਰਿਓ, ਕਹਿੰਦੇ ਨੇ ਕਿ ਇੱਕ ਗਰੀਬ ਦੀ ਔਰਤ ਇੱਕ ਮੁਸਲਮਾਨ ਹਾਕਮ ਜ਼ਬਰਦਸਤੀ ਆਪਣੇ ਘਰ ਚੁੱਕ ਕੇ ਲੈ ਗਿਆ। ਸੋ ਕਹਿੰਦੇ ਨੇ ਕਿ ਜਦ ਉਸ ਗਰੀਬ ਆਦਮੀ ਦੀ ਕਿਸੇ ਨੇ ਵੀ ਪੁਕਾਰ ਨਾ ਸੁਣੀ, ਤਾਂ ਫਿਰ ਕਿਸੇ ਸਿਆਣੇ ਬੰਦੇ ਨੇ ਕਿਹਾ ਕਿ ਜਾ ਬੁੱਲ੍ਹੇ ਸ਼ਾਹ ਜੀ ਕੋਲ, ਬੁੱਲ੍ਹੇ ਸ਼ਾਹ ਬਹੁਤ ਕਮਾਈ ਵਾਲਾ ਫਕੀਰ ਹੈ, ਤੂੰ ਜਾ ਕੇ ਉਸ ਦੀ ਮਿੰਨਤ ਕਰ, ਉਹ ਜ਼ਰੂਰ ਤੇਰੀ ਲਾਜ ਰੱਖੇਗਾ। ਸੋ ਪਿਆਰਿਓ, ਜਦ ਉਹ ਗਰੀਬ ਇਨਸਾਨ ਬੁੱਲ੍ਹੇ ਸ਼ਾਹ ਜੀ ਕੋਲ ਗਿਆ, ਤਾਂ ਬੁੱਲ੍ਹੇ ਸ਼ਾਹ ਜੀ ਨੇ ਉਹਦੇ ਦਿਲ ਦੀ ਗੱਲ ਉਹਦੇ ਕਹਿਣ ਤੋਂ ਪਹਿਲੇ ਬੁੱਝ ਲਈ। ਤੇ ਫਿਰ ਬੁੱਲ੍ਹੇ ਸ਼ਾਹ ਜੀ ਨੇ ਉਸ ਗਰੀਬ ਇਨਸਾਨ ਨੂੰ ਕਿਹਾ ਕਿ ਜਾ, ਸ਼ਹਿਰ ਵਿੱਚ ਜਾ ਕੇ ਦੇਖ, ਕਿਤੇ ਤਬਲਾ ਸਰੰਗੀ ਖੜਕਦੇ ਨੇ। ਸੋ ਉਸਨੇ ਬੁੱਲ੍ਹੇ ਸ਼ਾਹ ਜੀ ਨੂੰ ਆ ਕੇ ਕਿਹਾ ਕਿ ਬੁੱਲ੍ਹੇ ਸ਼ਾਹ ਜੀ, ਇੱਕ ਜਗ੍ਹਾ ਖੁਸਰੇ ਗਾ ਰਹੇ ਹਨ। ਤੇ ਬੁੱਲ੍ਹੇ ਸ਼ਾਹ ਜੀ ਉੱਠੇ ਤੇ ਜਾ ਕੇ ਖੁਸਰਿਆਂ ਨਾਲ ਨੱਚਣ ਲੱਗ ਪਏ। ਸੋ ਜਦੋਂ ਬੁੱਲ੍ਹੇ ਸ਼ਾਹ ਜੀ ਪਰਮਾਤਮਾ ਦੇ ਰੰਗ ਵਿੱਚ ਆਏ ਤਾਂ ਉਸ ਆਦਮੀ ਨੂੰ ਪੁੱਛਿਆ, ਉਹ ਹਾਕਮ ਕਿੱਥੇ ਰਹਿੰਦਾ ਹੈ? ਸੋ ਉਹ ਕਹਿਣ ਲੱਗਾ ਕਿ ਖੱਜੀ ਵਾਲਾ ਬਾਗ ਅਤੇ ਬਗੀਚੀ ਵਿੱਚ ਰਹਿੰਦਾ ਹੈ। ਸੋ ਬੁੱਲ੍ਹੇ ਸ਼ਾਹ ਜੀ ਨੇ, ਕਹਿੰਦੇ ਨੇ ਕਿ ਉੱਥੋਂ ਹੀ ਆਵਾਜ਼ ਮਾਰੀ ਅਤੇ ਇਸ ਕਲਾਮ ਵਿੱਚ ਕਿਹਾ ਕਿ ਅੰਬਾਂ ਵਾਲੀ ਬਗੀਚੀ ਸੁਣੀਂਦੀ, ਖੱਜੀ ਵਾਲਾ ਬਾਗ, ਖੋਤੀਆਂ ਵਾਲੇ ਸੱਦ ਬੁਲਾਈ, ਸੁੱਤੀ ਏ ਤਾਂ ਜਾਗ, ਚੀਣਾ ਇਉਂ ਛੜੀਂਦਾ ਯਾਰ, ਚੀਣਾ ਇਉਂ ਛੜੀਂਦਾ ਯਾਰ। ਸੋ ਬੁੱਲ੍ਹੇ ਸ਼ਾਹ ਜੀ ਨੂੰ ਇਹ ਕਲਾਮ ਹਾਲੇ ਕਹਿਣ ਦੀ ਦੇਰ ਸੀ ਕਿ ਉਹ ਔਰਤ ਉੱਥੇ ਨੂੰ ਖਿੱਚੀ ਚਲੀ ਆਈ। ਸੋ ਬੁੱਲ੍ਹੇ ਸ਼ਾਹ ਜੀ ਨੇ ਕਿਹਾ, ਜਾ ਰੱਬ ਦੇ ਬੰਦੇ, ਇਸ ਨੂੰ ਆਪਣੇ ਘਰ ਲੈ ਜਾ। ਸੋ ਉਹਨਾਂ ਦੋਨਾਂ ਨੇ ਹੱਥ ਜੋੜ ਕੇ ਬੁੱਲ੍ਹੇ ਸ਼ਾਹ ਜੀ ਦਾ ਸਤਿਕਾਰ ਕੀਤਾ ਅਤੇ ਆਪਣੇ ਘਰ ਨੂੰ ਹੱਸਦੇ ਹੱਸਦੇ ਚਲੇ ਗਏ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।